ਆਦੇਸ਼।
ਆਦੇਸ਼।
ਜੈਕਾਰਾ ਬਾਬਾ ਗੁ- ਬਾਗੜ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਰੇ ਵੀਰਾਂ ਨੂੰ ਬੇਨਤੀ ਆ, ਆਉਣ ਵਾਲੀ ਇੱਕ ਤਰੀਕ ਨੂੰ ਆਪਣੇ ਗੁੱਗਾ ਮੈੜੀ ਤੇ ਚਾਹ ਬ੍ਰੈਡਾਂ ਦੇ ਲੰਗਰ ਦੀ ਸੇਵਾ ਚੱਲੂਗੀ। ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹ ਸਮੇਂ ਸਿਰ ਪਹੁੰਚ ਕੇ ਉੱਥੇ ਆਪਣੀਆਂ ਹਾਜ਼ਰੀਆਂ ਲਵਾਉਣ ਤੇ ਇਹ ਲੰਗਰ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ, ਜਿਸ ਵਿੱਚ ਇਕਬਾਲ ਸਿੰਘ ਸਨ ਉਹਨਾਂ ਦੇ ਬੱਚੇ ਲੜਕਾ ਏ ਅੰਬਾ ਯੂ ਐਸ ਏ ਤੋਂ, ਉਹਨਾਂ ਨੇ ਬਹੁਤ ਸੇਵਾ ਕੀ ਦਿੱਤੀ ਆ। ਤੇ ਬਾਕੀ ਸਾਡੇ ਸੇਵਾਦਾਰ ਸਨੀ ਮੇਜਰ ਜੀ, ਇੱਧਰ ਸਾਡੇ ਸੰਜੂ ਸ਼ਰਮਾ ਸਵੀਟ ਸ਼ਾਪ ਵਾਲੇ, ਮੋਨੀ ਸਾਹਿਲ ਡੀਜੇ ਨੰਬਰ ਇੱਕ, ਇਹਨਾਂ ਦੇ ਸਹਿਯੋਗ ਨਾਲ, ਬਾਕੀ ਹੋਰ ਪਿੰਡ ਦੇ ਮੋਹਤਬਾਰ ਬੰਦੇ ਨੇ ਜਿਨ੍ਹਾਂ ਨੇ ਸਾਨੂੰ ਸੇਵਾ ਦਿੱਤੀ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਚਲਾ ਰਹੇ ਹਾਂ। ਪਿਛਲੇ ਸਾਲ ਜੋ ਅਸੀਂ ਸ਼ੁਰੂ ਕਰਨ ਲੱਗੇ ਸੀ, ਦੇਖਿਆ ਸੀਗਾ, ਚਾਹ ਤੇ ਬਿਸਕੁਟਾਂ ਦਾ ਕਰਿਆ ਸੀਗਾ ਤੇ ਹੁਣ ਇਸ ਵਾਰੀ ਬਾਬਾ ਜੀ ਨੇ ਬਲ ਬਖਸ਼ਿਆ, ਉਸ ਤੋਂ ਥੋੜ੍ਹਾ ਜਿਹਾ ਉੱਪਰ ਹੋ ਕੇ ਕਰਨ ਲੱਗੇ ਆ, ਉਹ ਵੀ ਸਾਰਿਆਂ ਦੇ ਪਿੰਡ ਦੇ ਸਹਿਯੋਗ ਨਾਲ, ਜ- ਯਾਰ ਦੋਸਤ ਜੋ ਵੀ ਨੇ ਸੇਵਾਦਾਰਾਂ ਦੇ ਨਾਲ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੀ ਇੱਕ ਤਰੀਕ ਨੂੰ ਦਿਨ ਸੋਮਵਾਰ ਗੁੱਗਾ ਮੈੜੀ ਤੇ ਪਹੁੰਚ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣੀ ਆ ਤੇ ਉੱਥੇ ਚਾਹ ਬ੍ਰੈਡਾਂ ਦਾ ਲੰਗਰ ਟੁੱਟ ਵਰਤੇਗਾ। ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਗੁਰ ਕਿਰਪਾ ਤੱਕ ਇਹ ਲੰਗਰ ਚੱਲੂਗਾ। ਤਰੀਕ ਇੱਕ, ਦਿਨ ਸੋਮਵਾਰ। ਜੈਕਾਰਾ ਬਾਬਾ ਜ਼ਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਗੁੱਗਾ ਆਦੇਸ਼।